ਚਲੋ।
ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸਰਸਾ ਜ਼ਿਲ੍ਹਾ ਦਾ ਪਿੰਡ ਭੰਗੂਰ ਪਹੁੰਚੇ ਹਾਂ ਜੀ। ਇੱਥੇ ਇੱਕ ਬਹੁਤ ਵੱਡੇ ਨਾਮਧਾਰੀ ਇਤਿਹਾਸਕਾਰ ਸੁਖਚੈਨ ਸਿੰਘ ਗਿੱਲ ਜੀ ਦੇ ਘਰੇ। ਇਸ ਟਾਈਮ ਅਸੀਂ ਉਹਨਾਂ ਦੇ ਘਰੇ, ਉਹਨਾਂ ਨਾਲ ਕੋਈ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਮਰਿਆਦਾ ਜਿਹੜੀ ਉੱਨੀ ਸੌ ਅਠਾਰਾਂ ਸੌ ਤਰੇਹਠ ਦੇ ਵਿੱਚ ਖੋਟੇ ਪਿੰਡ ਦੇ ਵਿੱਚ ਤੇ ਅੰਤਰ ਜਾਤੀ ਵਿਆਹ ਕੀਤੇ ਸਨ, ਉਹਨਾਂ ਦੇ ਉੱਤੇ ਸੁਖਚੈਨ ਸਿੰਘ ਗਿੱਲ ਨਾਲ ਕਰਾਂਗੇ ਗੱਲ ਕਰਾਂਗੇ। ਤਕਰੀਬਨ ਤਕਰੀਬਨ ਜਿਹੜੀ ਅੱਜ ਸਾਡੀ ਸਰਕਾਰ ਜਿਹੜੀਆਂ ਹੁਣ ਗੱਲਾਂ ਕਰ ਰਹੀ ਏ ਵੀ ਅਸੀਂ ਅੰਤਰਜਾਤੀ ਵਿਆਹ ਕਰਾਂਗੇ ਜਾਂ ਬੇਟੀ ਪੜ੍ਹਾਓ ਜਾਂ ਬੇਟੀ ਬੇਟੀ ਪੜ੍ਹਾਓ ਦੀਆਂ ਗੱਲਾਂ ਜਾਂ ਨਾਅਰਾ ਦੇ ਰਹੀ ਏ, ਲਗਭਗ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਸੌ ਨੱਬੇ ਸਾਲ ਪਹਿਲੋਂ ਹੀ ਇਹ ਜਿਹੜੀ ਪ੍ਰਥਾ ਚਲਾਤੀ ਸੀ। ਹਿੰਦੁਸਤਾਨ ਦੇ ਲੋਕਾਂ ਲਈ ਇੱਕ ਨਵਾਂ ਆਦਰਸ਼ ਸਮਾਜ ਸਾਜਿਆ ਸੀ, ਜਿਸ ਦੇ ਵਿੱਚ ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਸੌ ਬਾਹਠ ਸਾਲ ਅੱਜ ਤੋਂ ਪਹਿਲੋਂ ਖੋਟੇ ਪਿੰਡ ਜ਼ਿਲ੍ਹਾ ਮੋਗਾ ਦੇ ਵਿੱਚ ਛੇ ਅੰਤਰਜਾਤੀ ਜੋੜਿਆਂ ਦੇ ਵਿਆਹ ਕਰਕੇ ਤੇ ਇਸ ਆਨੰਦ ਕਾਰਜ ਨੂੰ ਮਹਿੰਗੇ ਵਿਆਹਾਂ ਤੋਂ ਸਾਦੇ ਤੇ ਸਸਤੇ ਵਿਆਹ ਕਰਨ ਲਈ ਇੱਕ ਨਵੀਂ ਰੀਤ ਚਲਾਈ ਸੀ। ਅਸੀਂ ਹੁਣ ਗੱਲ ਕਰਾਂਗੇ ਗੱਲ ਕਰ ਗੱਲਬਾਤ ਕਰਾਂਗੇ ਭਾਜੀ ਸੁਖਚੈਨ ਸਿੰਘ ਗਿੱਲ ਨਾਲ।
ਸਾਥੀਓ, ਅਗਰ ਗੱਲ ਕੀਤੀ ਜਾਵੇ ਨਾਮਧਾਰੀ ਇਤਿਹਾਸ ਦੀ, ਨਾਮਧਾਰੀ ਪੰਥ ਦੀ, ਇਹ ਕਿਸੇ ਵੀ ਮੁਥਾਜ ਦਾ, ਪਹਿਚਾਣ ਦਾ ਮੁਥਾਜ ਨਹੀਂ। ਬਹੁਤ ਲੰਮਾ ਇਤਿਹਾਸ ਹੈ, ਬਹੁਤ ਹੀ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ। ਜਿੱਥੋਂ ਤੱਕ ਗੱਲ ਕਰੀਏ ਕਿ ਇਸਤਰੀ ਜਾਤ ਦਾ ਜਿੱਥੇ ਘਾਣ ਹੋ ਰਿਹਾ ਸੀਗਾ, ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਇਸਤਰੀ ਜਾਤ ਨੂੰ ਕਿਵੇਂ ਬਰਾਬਰੀ ਦਾ ਹੱਕ ਦਿੱਤਾ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਭੰਬੂਰ, ਜਿਹੜਾ ਕਿ ਸਰਸਾ ਜ਼ਿਲ੍ਹਾ ਦਾ ਹੈ, ਔਰ ਸਾਡੇ ਨਾਲ ਸੰਤ ਸੁਖਚੈਨ ਸਿੰਘ ਜੀ ਨੇ। ਅੱਜ ਉਹਨਾਂ ਦੇ ਨਾਲ ਅਸੀਂ ਕਰਾਂਗੇ ਗੱਲਬਾਤ ਕਿ ਜਿਹੜੇ ਤਿੰਨ ਜੂਨ ਅਠਾਰਾਂ ਸੌ ਤਰੇਹਠ ਈਸਵੀ ਨੂੰ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਆਨੰਦ ਕਾਰਜ ਦੀ ਇੱਕ ਮਰਿਆਦਾ ਚਲਾਈ ਸੀ, ਇਹ ਵਾਲੀ ਮਰਿਆਦਾ ਚਲਾਉਣ ਦੀ ਕੀ ਲੋੜ ਪਈ, ਇਸ ਤੋਂ ਪਹਿਲਾਂ ਆਨੰਦ ਕਾਰਜ ਜਾਂ ਇਸ ਤੋਂ ਪਹਿਲਾਂ ਜਿਹੜੇ ਵਿਆਹ ਕਿਸ ਤਰੀਕੇ ਨਾਲ ਰਚਾਏ ਜਾਂਦੇ ਸੀਗੇ। ਤੇ ਸਾਥੀਓ, ਮੈਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਕਰਦੇ ਹਾਂ ਗੱਲ ਬਾਤ ਸੰਤ ਸੁਖਚੈਨ ਸਿੰਘ ਜੀ ਦੇ ਨਾਲ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਸਭ ਤੋਂ ਪਹਿਲਾਂ ਸੰਤ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਮੇਰੇ ਸਾਰੇ ਸਾਥੀਆਂ ਨੂੰ ਅੱਜ ਦੇ ਇਸ ਮੁਬਾਰਕ ਦਿਹਾੜੇ ਤੇ, ਜਿਸ ਦਿਹਾੜੇ ਤੋਂ ਜਿਹੜੇ ਸਾਡੇ ਸਮਾਜ ਦਾ ਅੱਧ ਦਾ ਵਰਗ ਹੈ ਇਸਤਰੀ ਜਾਤੀ, ਉਹਦੇ ਉਥਾਨ ਦਾ, ਉਹਦੇ ਭਲੇ ਦਾ ਇਹ ਅੱਜ ਤੋਂ ਆਗਾਜ਼ ਹੁੰਦਾ ਹੈ, ਸ਼ੁਰੂਆਤ ਹੁੰਦੀ ਹੈ। ਉਸ ਮੁਬਾਰਕ ਦਿਨ ਤੇ ਤੁਹਾਨੂੰ ਮੈਂ ਸਾਰਿਆਂ ਨੂੰ ਤਹਿ ਦਿਲੋਂ ਵਧਾਈ ਅਰਜ਼ ਕਰਦਾ, ਪ੍ਰਵਾਨ ਕਰੋ।
ਪਿਆਰੇ ਸਾਥੀਓ, ਜਿਹੜੀ ਗੱਲ ਤਿੰਨ ਜੂਨ ਅਠਾਰਾਂ ਸੌ ਤਰੇਹਠ ਨੂੰ ਪਿੰਡ ਖੋਟੇ, ਹਾਲ ਜ਼ਿਲ੍ਹਾ ਮੋਗਾ, ਤਦ ਵਕਤ ਜ਼ਿਲ੍ਹਾ ਫਿਰੋਜ਼ਪੁਰ ਸੀ, ਉਸ ਪਿੰਡ ਜਦੋਂ ਸਤਿਗੁਰੂ ਰਾਮ ਸਿੰਘ ਜੀ ਨੇ ਅੰਤਰਜਾਤੀ ਬਿਨਾਂ ਦਾਜ ਦਹੇਜ ਤੋਂ, ਬਿਨਾਂ ਕੁਰੀਤੀਆਂ ਤੋਂ ਆਨੰਦ ਕਾਰਜ ਜਿਵੇਂ ਆਪ ਜੀ ਨੇ ਹੁਕਮ ਕੀਤਾ ਕਰਨ ਦੀ ਕਿਉਂ ਲੋੜ ਪਈ, ਇਸ ਦੇ ਮੈਂ ਥੋੜ੍ਹੇ ਜਿਹੇ ਪਿਛੋਕੜ ਤੋਂ ਤੁਰਦਾ। ਅਠਾਰਾਂ ਸੌ ਤਰੇਹਠ ਦੀ ਵਿਸਾਖੀ ਸਤਿਗੁਰੂ ਰਾਮ ਸਿੰਘ ਜੀ ਪ੍ਰਚਾਰ ਕਰਦੇ ਕਰਦੇ ਅੰਮ੍ਰਿਤਸਰ ਮਨਾਉਂਦੇ ਨੇ। ਉੱਥੇ ਹੋਰ ਬਹੁਤ ਮਤੇ ਪਾਸ ਹੁੰਦੇ ਨੇ ਸੰਗਤ ਵੱਲੋਂ। ਇੱਕ ਮਤਾ ਜ਼ਰੂਰੀ ਜਿਹੜਾ ਸਾਰਿਆਂ ਦੀ ਸਰਬਸੰਮਤੀ ਨਾਲ ਇਹ ਪਾਸ ਹੁੰਦਾ ਹੈ ਕਿ ਜਿਹੜਾ ਸਾਡੇ ਇਸ ਸਮਾਜ ਦੇ ਵਿੱਚ ਸਨਾਤਨ ਧਰਮ ਵੱਲੋਂ ਜੋ ਰੀਤਾਂ ਚਲਾਈਆਂ ਗਈਆਂ, ਉਹ ਕੁਰੀਤੀਆਂ ਵਿੱਚ ਬਦਲ ਗਈਆਂ ਨੇ। ਸਾਡੇ ਵਿਆਹ ਬਹੁਤ ਮਹਿੰਗੇ ਹੁੰਦੇ ਨੇ ਔਰ ਉਹ ਇਸ ਤਰ੍ਹਾਂ ਦੀਆਂ ਕੁਰੀਤੀਆਂ ਜਿੱਥੇ ਮਾਸ, ਸ਼ਰਾਬ ਵਿਆਹ ਦੇ ਪਵਿੱਤਰ ਸਮਾਗਮ ਵਿੱਚ ਵਰਤੀ ਜਾਂਦੀ ਏ, ਬਰਾਤਾਂ ਆਉਂਦੀਆਂ ਨੇ, ਮੇਲ ਇਕੱਠੇ ਹੁੰਦੇ ਨੇ, ਸਿੱਠਣੀਆਂ ਬੋਲੀਆਂ ਜਾਂਦੀਆਂ ਨੇ, ਸੁਹਾਗ ਗਾਏ ਜਾਂਦੇ ਨੇ, ਘੋੜੀਆਂ ਗਾਈਆਂ ਜਾਂਦੀਆਂ ਨੇ, ਢੋਲ ਢਮੱਕੇ ਵਾਲੇ ਔਰ ਹਰ ਤਰ੍ਹਾਂ ਦੇ ਵੱਖ-ਵੱਖ ਕੰਮ ਕਰਨ ਵਾਲੇ ਲਾਗੀ ਇਕੱਤਰ ਹੁੰਦੇ ਨੇ। ਪਰ ਉਹਨਾਂ ਦੇ ਸਰਮੌਰ ਜਿਹੜੇ ਬ੍ਰਾਹਮਣਵਾਦ, ਜਿਨ੍ਹਾਂ ਦੀ ਸਾਡੇ ਸਮਾਜ 'ਤੇ ਪਕੜ ਸੀ, ਜਿਹੜੇ ਜ਼ਿਆਦਾ ਸਭ ਤੋਂ ਜ਼ਿਆਦਾ ਮਹਿੰਗੇ ਔਰ ਸਿੱਧੇ ਸਾਦੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਉਹਨਾਂ ਦੇ ਭਲਮਾਨਸੀ ਦਾ, ਉਹਨਾਂ ਦੇ ਘੱਟ ਪੜ੍ਹਾਈ ਦਾ ਫਾਇਦਾ ਚੁੱਕਦੇ ਸਨ, ਉਹਨਾਂ ਤੋਂ ਨਿਜਾਤ ਦਿਵਾਉਣ ਲਈ ਉੱਥੇ ਇਹ ਮਤਾ ਪਾਸ ਹੁੰਦਾ ਹੈ ਕਿ ਸਤਿਗੁਰੂ ਰਾਮ ਸਿੰਘ ਜੀ ਇਹ ਇਸ ਗੱਲ 'ਤੇ ਮੋਹਰ ਛਾਪ ਲਾਉਂਦੇ ਨੇ, ਜਿਹੜਾ ਸਿੱਖਾਂ ਵੱਲੋਂ ਅਰਜ਼ ਕੀਤੀ ਜਾਂਦੀ ਹੈ, ਸੱਚੇ ਪਾਤਸ਼ਾਹ, ਜਿਵੇਂ ਹੋਰ ਤੁਸੀਂ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰ ਰਹੇ ਹੋ, ਬੀਬੀਆਂ ਨੂੰ ਅੰਮ੍ਰਿਤ ਛਕਾ ਕੇ ਬਰਾਬਰੀ ਦਾ ਦਰਜਾ ਦਿੱਤਾ, ਇਸੇ ਤਰ੍ਹਾਂ ਵਿਆਹ ਦੀ ਰਸਮ ਦਾ ਵੀ ਕੋਈ ਅੱਛਾ ਆਪਾਂ ਨੂੰ ਚੰਗਾ ਤਰੀਕਾ ਲੱਭਣਾ ਚਾਹੀਦਾ ਜਿਹਦੇ ਨਾਲ ਵਿਆਹ ਸਸਤੇ ਹੋਣ। ਔਰ ਵਿਆਹ ਤੋਂ ਡਰਦਿਆਂ ਜਿਹੜਾ ਸਾਡੇ ਦੀਆਂ ਬੱਚੀਆਂ ਨੂੰ ਮਾਰ ਦਿੱਤਾ ਜਾਂਦਾ ਹੈ ਜਾਂ ਵੱਟਾ ਕੀਤਾ ਜਾਂਦਾ ਹੈ ਇਸ ਸੰਦਰਭ ਵਿੱਚ ਕਿ ਜੇ ਉਹ ਮੇਰੀ ਲੜਕੀ ਜਿਹੜੇ ਘਰ ਜਾਏਗੀ, ਜੇ ਮੇਰੀ ਲੜਕੀ ਨੂੰ ਉਸ ਉਹ ਪਰਿਵਾਰ ਕੋਈ ਤਕਲੀਫ ਦਿੰਦਾ ਤੇ ਉਸ ਤੋਂ ਵੱਧ ਮੈਂ ਆਪਣੇ ਘਰ ਆਈ ਹੋਈ ਲੜਕੀ ਨੂੰ ਤਕਲੀਫ ਦਿਆਂਗਾ, ਜਦ ਕਿ ਉਹਦਾ ਦੋਸ਼ ਨਹੀਂ ਹੁੰਦਾ ਕੋਈ। ਔਰ ਜਿਹੜੇ ਗਰੀਬ ਮਾਪੇ ਨੇ ਇਹਨਾਂ ਰਸਮਾਂ ਨੂੰ ਨਾ ਅਦਾ ਕਰ ਸਕਦੇ ਹੋਏ ਉਹ ਬੱਚੀਆਂ ਨੂੰ ਮੁੱਲ ਵੇਚਣ ਤੱਕ ਮਜਬੂਰ ਹੋ ਜਾਂਦੇ ਨੇ। ਇਸ ਗੱਲ ਤੋਂ ਨਿਜਾਤ ਦਿਵਾਉਣ ਵਾਸਤੇ ਉੱਥੇ ਇਹ ਮਤਾ ਪਾਸ ਹੁੰਦਾ ਹੈ ਔਰ ਧੂਰਕੋਟ ਪਿੰਡ ਦਾ ਬਾਬਾ ਜੋਗਾ ਸਿੰਘ ਇਸ ਗੱਲ ਦੀ ਸਤਿਗੁਰੂ ਜੀ ਅੱਗੇ ਬੇਨਤੀ ਕਰਦਾ ਹੈ ਕਿ ਇਹ ਸਮਾਗਮ ਜਿਹੜਾ ਆਨੰਦ ਕਾਰਜ ਦਾ ਨਵੀਂ ਰੀਤੀ ਤੋਰਨੀ ਹੈ ਸਨਾਤਨ ਧਰਮ ਨੂੰ ਤਿਆਗ ਕੇ, ਤੇ ਇਹ ਮੇਰੇ ਪਿੰਡ ਕੀਤਾ ਜਾਏ। ਪਰ ਉੱਥੇ ਸਾਧ ਸੰਗਤ ਇਕੱਤਰ ਸੀ, ਉਹਨਾਂ ਸਾਰਿਆਂ ਇਹ ਦਲੀਲ ਦਿੱਤੀ ਕਿ ਜਿਹੜਾ ਪਿੰਡ ਧੂਰਕੋਟ ਛੋਟਾ ਪਿੰਡ ਹੈ ਔਰ ਇਹ ਸਰਦਾਰ ਜੋਗਾ ਸਿੰਘ ਵੀ ਬਹੁਤੀ ਪਹੁੰਚ ਵਾਲਾ ਬੰਦਾ ਨਹੀਂ, ਇਹਦੇ ਆਲੇ ਦੁਆਲੇ ਵੀ ਨਾਮਧਾਰੀ ਪਰਿਵਾਰ ਬਹੁਤ ਘੱਟ ਨੇ, ਇਸ ਕਰਕੇ ਹੋ ਸਕਦਾ ਹੈ ਕਿ ਤਮਾਸ਼ਬੀਨ ਲੋਕ ਜਾਂ ਜਿਨ੍ਹਾਂ ਦੀ ਸਮਾਜ ਤੇ ਪਕੜ ਹੈ ਬਾਹਮਣਵਾਦ ਦੀ ਜਾਂ ਸਰਕਾਰ, ਕੋਈ ਸਾਡੇ ਇਸ ਸਮਾਗਮ ਵਿੱਚ ਖਲਲ ਪਾ ਸਕਦੇ ਨੇ। ਫਿਰ ਸਰਦਾਰ ਸਮੁੰਦ ਸਿੰਘ ਜੀ ਨਿੱਤਰਦੇ ਨੇ ਖੋਟੇ ਪਿੰਡ ਦੇ, ਉਹ ਆਪ ਵੀ ਪੂਰੇ ਦਬੰਗ ਬੰਦੇ ਨੇ, ਪਹੁੰਚ ਵਾਲੇ ਨੇ, ਸਰਕਾਰੇ ਦਰਬਾਰੇ ਉਹਨਾਂ ਦੀ ਚੱਲਦੀ ਏ ਤੇ ਉਸ ਖਿੱਤੇ ਵਿੱਚ ਆਲੇ ਦੁਆਲੇ ਨਾਮਧਾਰੀਆਂ ਦੇ ਘਰ ਵੀ ਸੰਗਤ ਬਹੁਤ ਜ਼ਿਆਦਾ ਔਰ ਨਾਮ ਵਾਲੇ ਲੋਕ ਨੇ। ਉਹ ਸਾਰਾ ਮਤਾ ਸਾਰੀ ਸੰਗਤ ਵੱਲੋਂ ਇਹ ਪ੍ਰਵਾਨਗੀ ਦਿੱਤੀ ਜਾਂਦੀ ਹੈ ਕਿ ਇਹ ਸਮਾਗਮ ਖੋਟੇ ਪਿੰਡ ਵਿੱਚ ਰਚਿਆ ਜਾਏਗਾ। ਇੱਕ, ਦੋ, ਤਿੰਨ ਤਰੀਕ ਦਾ ਇਹ ਦਿਨ ਨਿਯਤ ਹੋ ਜਾਂਦਾ ਜੂਨ ਦਾ, ਅਠਾਰਾਂ ਸੌ ਤਰੇਹਠ ਜੂਨ ਦਾ। ਉੱਥੋਂ ਅੰਮ੍ਰਿਤਸਰ ਤੋਂ ਪ੍ਰੇਮ ਭਰੀਆਂ ਪਾਤੀਆਂ ਲਿਖ ਕੇ ਸਾਰੀ ਸੰਗਤ ਨੂੰ ਪਾਈਆਂ ਜਾਂਦੀਆਂ ਨੇ। ਉਹਨਾਂ ਤੱਕ ਇਹ ਮੈਸੇਜ ਪਹੁੰਚਾਇਆ ਜਾਂਦਾ ਹੈ ਕਿ ਇੱਕ, ਦੋ, ਤਿੰਨ ਤਾਰੀਖ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਖੋਟੇ ਸੰਗਤ ਇਕੱਤਰ ਹੋਵੇ ਔਰ ਉੱਥੇ ਆਨੰਦ ਮਰਿਆਦਾ ਨਵੇਂ ਤਰੀਕੇ ਨਾਲ ਸ਼ੁਰੂ ਕੀਤੀ ਜਾਏਗੀ। ਉਸ ਨਵੇਂ ਆਨੰਦ, ਨਵੇਂ ਵਿਆਹ ਹੋਣ ਦੀ ਰੀਤੀ ਨੂੰ ਲੋਕ ਵੇਖਣ ਵਾਸਤੇ, ਨਾਮਧਾਰੀ ਲੋਕ ਆਪਣੇ ਮੁਰਸ਼ਿਦ ਦੇ, ਆਪਣੇ ਪਿਆਰੇ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਤਰ ਹੁੰਦੇ ਨੇ। ਅੰਮ੍ਰਿਤਸਰ ਤੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਇਹਨਾਂ ਸ਼ਹਿਰਾਂ ਦੇ ਪਿੰਡਾਂ ਦੇ ਦੌਰੇ ਕਰਦੇ ਹੋਏ ਪੂਰੇ ਇੱਕ ਮਹੀਨੇ ਬਾਅਦ ਹਰੀਕਿਆਂ ਦੇ ਪੱਤਣ ਤੋਂ ਲੰਘ ਕੇ ਇੱਕ ਤਾਰੀਖ ਨੂੰ ਉਹ ਫਿਰੋਜ਼ਪੁਰ ਪਹੁੰਚ ਜਾਂਦੇ ਨੇ। ਉੱਥੇ ਕੁਝ ਦਿਨ, ਕੁਝ ਸਮਾਂ ਆਪਣਾ ਜੋ ਮਿਥੇ ਹੋਏ ਸਮੇਂ ਮੁਤਾਬਕ ਘਰਾਂ 'ਚ ਚਰਨ ਪਾਉਂਦੇ ਨੇ, ਉਪਦੇਸ਼ ਦਿੰਦੇ ਨੇ ਔਰ ਸਦ ਸਦ ਉਪਦੇਸ਼ ਤੋਂ ਪ੍ਰਭਾਵਿਤ ਹੋ ਕੇ ਤਦ ਵਕਤੀ ਸਾਡੇ ਸਿੱਖ ਪੰਥ ਦਾ ਇੱਕ ਬਹੁਤ ਵਿਦਵਾਨ ਗਿਆਨੀ ਗਿਆਨ ਸਿੰਘ ਜੀ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਲਿਖਿਆ ਔਰ ਉਹ ਸਾਡੇ ਸਿੱਖ ਜਗਤ ਵਿੱਚ ਪ੍ਰਵਾਨਿਤ ਗ੍ਰੰਥ ਹੈ, ਉਹ ਸਾਡੇ ਗੁਰੂ ਧਾਮਾਂ ਵਿੱਚ ਉਹਦੀ ਕਥਾ ਬਕਾਇਦਾ ਹੁੰਦੀ ਹੈ। ਪਿਛਲੇ ਦਿਨੀ ਸ਼ਹੀਦਾਂ ਦੇ ਗੁਰਦੁਆਰੇ ਅੰਮ੍ਰਿਤਸਰ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਵੀ ਇਹ ਕਥਾ ਹੋਈ ਹੈ, ਤੁਹਾਡੀ ਜਾਣਕਾਰੀ ਲਈ ਮੈਂ ਅਰਜ਼ ਕਰਾਂ। ਉਹ ਉਹ ਲਿਖਦੇ ਨੇ, ਇਹ ਸਾਰਾ ਵਰਤਾਰਾ ਵੇਖ ਕੇ ਉਹ ਕਲਮਬੰਦ ਕਰਦੇ ਨੇ ਇਸ ਕਰਕੇ, ਪਾਏ ਕੇ ਹੁਕਮ ਪਰਮੇਸ਼ ਕਾ ਵਿਸ਼ੇਸ਼, ਫੇਰ ਰਾਮ ਮਰਗੇਸ਼ ਉਪਦੇਸ਼ ਦੇਣ ਲਾਗਿਓ, ਹੁੱਕੇ ਛਡਵਾਏ ਰਖਵਾਏ ਕੇਸ ਮੋਨਿਓ ਕੇ ਸੁਧਾ ਸ਼ਕ ਥਾਏ ਸਿੱਖ ਭਾਗ ਜਿਨੇ ਜਾਗਿਓ, ਫੈਲਿਓ ਜਸ ਭਾਰੀ ਸਿੱਖ ਥੀਏ ਤਾਹਿ ਕੇ ਅਪਾਰੀ, ਸਿੱਖ ਪੰਥ ਬਿਰਧਾਇਓ ਨਾਮ ਰਸ ਪਾਗਿਓ, ਫੀਮ ਭੰਗ ਪੋਸਤ ਚਰਾ ਸ਼ਰਾਬ ਮਾਸ ਚੋਰੀ ਯਾਰੀ ਠੱਗੀ ਤਜ ਥੀਏ ਸੰਤ ਸਤਜੁਗ ਆ ਗਿਓ। ਸਤਜੁਗ ਔਰ ਕਲਯੁਗ ਕੀ ਹੈ? ਸਾਡੇ ਮਨਾਂ ਦੇ ਵਿੱਚ ਇੱਕ ਵਿਚਾਰਾਂ ਦਾ ਸਮੂਹ ਹੈ। ਜੇ ਸਾਡੇ ਵਿਚਾਰ ਅੱਛੇ ਹਾਵੀ ਹੋ ਜਾਂਦੇ ਨੇ ਤੇ ਅਸੀਂ ਸਤਜੁਗੀ ਹਾਂ, ਅਸੀਂ ਚੰਗੇ ਹਾਂ। ਜੇ ਸਾਡੇ ਮਨ ਦੇ ਵਿੱਚ ਮਾੜੇ ਵਿਚਾਰ ਹਾਵੀ ਹੋ ਗਏ ਤੇ ਅਸੀਂ ਕਲਯੁਗੀ ਹਾਂ, ਅਸੀਂ ਰਾਖਸ਼ ਹਾਂ, ਅਸੀਂ ਬੁਰੇ ਲੋਕ ਹਾਂ। ਉਹ ਲੋਕਾਂ ਨੂੰ ਸਦ ਉਪਦੇਸ਼ ਦੇ ਕੇ ਫੀਮ, ਭੰਗ, ਪੋਸਤ, ਸ਼ਰਾਬ, ਮਾਸ, ਚੋਰੀ, ਯਾਰੀ ਇਹ ਤਿਆਗ ਕੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਕੇ, ਅੱਛਾ ਖਾਣਾ, ਸਵੱਛ ਖਾਣਾ, ਪ੍ਰਭੂ ਭਗਤੀ ਨਾਲ ਜੋੜ ਕੇ ਉਹ ਪਿੰਡੋਂ ਪਿੰਡੀ ਜਾਂਦੇ। ਇੱਕ ਤਾਰੀਖ, ਦੋ ਤਾਰੀਖ ਨੂੰ ਉਹ ਖੋਟੇ ਪਿੰਡ ਸਤਿਗੁਰੂ ਰਾਮ ਸਿੰਘ ਜੀ ਪਹੁੰਚਦੇ ਨੇ। ਉੱਥੇ ਅੱਗੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇਕੱਤਰ ਹੋਈ ਹੁੰਦੀ ਏ। ਇਹ ਦੋ ਕਾਰਨਾਂ ਕਰਕੇ, ਇੱਕ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਾਂ ਗੁਰੂਆਂ ਤੱਕ, ਹੋਰ ਸਿੱਖਾਂ ਸਾਧਾਂ ਤੱਕ ਵੈਦਿਕ ਰੀਤੀ ਨਾਲ ਵਿਆਹ ਹੋਏ ਨੇ। ਔਰ ਇਹ ਨਵੀਂ ਰੀਤੀ ਜਿਹੜੀ ਚੱਲਣੀ ਹੈ, ਇਹਦੇ ਬਾਰੇ ਇਹ ਸੋਚ ਸੁਣ ਕੇ ਤਮਾਸ਼ਬੀਨ ਲੋਕ ਵੀ ਆ ਜਾਂਦੇ ਨੇ ਕਿ ਇਹ ਕੀ ਵਰਤਾਰਾ ਵਰਤੇਗਾ, ਕੀ ਕੌਤਕ ਹੋਵੇਗਾ, ਇਹ ਨਵੀਂ ਵਿਧਾ ਕੀ ਨਿਕਲੇਗੀ ਸਾਡੇ ਸਮਾਜ ਵਿੱਚ। ਤਾਂ ਉੱਥੇ ਲੰਗਰ ਪਾਣੀ ਚੱਲਦੇ ਨੇ, ਦੀਵਾਨ ਕੀਰਤਨ, ਕਥਾ ਕੀਰਤਨ ਹੁੰਦੇ ਨੇ, ਅਭਿਆਸੀ ਲੋਕ ਨਾਮ ਬਾਣੀ ਜਪਦੇ ਨੇ, ਹੋਰ ਲੋਕ ਜਿਹੜੇ ਜਿਹੜੇ ਮੰਤਵ ਨਾਲ ਕੋਈ ਆਇਆ, ਜੋ ਜਿਸ ਦੇ ਮਨ ਵਿੱਚ ਆ, ਉਹ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆਪਣੀ ਭਾਵਨਾ ਦੀ ਪੂਰਤੀ ਕਰਦਾ ਹੈ। ਤਿੰਨ ਤਰੀਕ ਨੂੰ ਸਵੇਰੇ ਆਸਾ ਦੀ ਵਾਰ ਤੋਂ ਬਾਅਦ ਹੁਕਮ ਹੁੰਦਾ, ਸਤਿਗੁਰੂ ਜੀ ਹੁਕਮ ਕਰਦੇ ਨੇ ਵੇਦੀ ਗੱਡੀ ਜਾਵੇ, ਹਵਨ ਕੀਤਾ ਜਾਵੇ। ਜੋ ਆਪਾਂ ਸਾਰੇ ਜਾਣਦੇ ਹਾਂ, ਸਿੱਖ ਸਮਾਜ ਵਿੱਚ, ਹਿੰਦੂ ਸਮਾਜ ਵਿੱਚ ਹਵਨ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਸਾਹਿਬ ਕਲਗੀਧਰ ਪਾਤਸ਼ਾਹ ਜੰਗਾਂ ਯੁੱਧਾਂ ਦੇ ਸਮੇਂ ਵੀ ਹਵਨ ਕਰਦੇ ਰਹੇ ਨੇ। ਅੱਜ ਇਸ ਗੱਲ ਤੋਂ ਅਸੀਂ ਬਾਈਪਾਸ ਹੁੰਦੇ ਜਾਂਦੇ ਹਾਂ, ਸਾਡੀ ਸਿੱਖ ਸੰਪਰਦਾਵਾਂ, ਕਿ ਇਹ ਬਾਹਮਣਾਂ ਦਾ ਕੰਮ ਹੈ, ਪਰ ਇਤਿਹਾਸ ਇਹ ਦੱਸਦਾ ਕਿ ਕਲਗੀਧਰ ਪਾਤਸ਼ਾਹ ਜਦੋਂ ਜੰਗ ਨੂੰ ਚੜ੍ਹਦੇ ਸਨ, ਹਵਨ ਕਰਦੇ ਸਨ। ਸੋ ਹਵਨ ਹੋਇਆ, ਲੜਕੇ ਲੜਕੀ ਆਉਂਦੇ ਨੇ। ਉਸੇ ਹੀ ਸੰਤ ਜੋਗਾ ਸਿੰਘ ਦੀ ਲੜਕੀ ਦਾ ਆਨੰਦ ਮੁਠੱਡਿਆਂ ਦੇ ਸਰਦਾਰ ਬਹਾਦਰ ਸਰਦਾਰ ਫਤਿਹ ਸਿੰਘ, ਜਿਹਦਾ ਆਰਥਿਕ ਤੌਰ ਤੇ ਕੋਈ ਮੇਲ ਨਹੀਂ ਹੁੰਦਾ, ਉਹਨਾਂ ਦੇ ਸਪੁੱਤਰ ਵੀਰ ਸਿੰਘ ਨਾਲ ਵਿਆਹ ਹੁੰਦਾ ਹੈ। ਔਰ ਜਿਹੜਾ ਆਪਣੇ ਪਿੰਡ ਪ੍ਰਾਰਥਨਾ ਕਰਕੇ ਬਾਬਾ ਸਮੁੰਦ ਸਿੰਘ ਮੇਲਾ ਰਖਵਾਉਂਦਾ ਹੈ, ਉਹਦੀ ਸੁਪੁੱਤਰੀ ਔਰ ਸੁਪੌਤਰੀ ਦਾ ਪੋਤਰੀ ਦਾ ਵਿਆਹ ਹੁੰਦਾ ਹੈ। ਇੱਕ ਰਾਮਗੜੀਆਂ ਦੀ ਲੜਕੀ ਔਰ ਅਰੋੜੇ ਸਿੱਖਾਂ ਦਾ ਮੁੰਡਾ, ਅੰਤਰਜਾਤੀ ਵਿਆਹ ਹੁੰਦੇ ਨੇ। ਉਹਨਾਂ ਨੂੰ ਸੁੱਚ ਸੋਧ ਦੇ ਧਾਰਨੀ, ਪੰਜ ਕਕਾਰ ਦੇ ਧਾਰਨੀ, ਜਿਹੜੇ ਚੋਰੀ ਯਾਰੀ, ਨਸ਼ਾ, ਫੀਮ, ਭੁੱਕੀ ਆਦਿ ਤੋਂ, ਇੱਥੋਂ ਤੱਕ ਕਿ ਚਾਹ ਕੌਫੀ ਤੋਂ ਵੀ ਬਚੇ ਹੋਏ ਲੋਕ ਨੇ, ਨਹੀਂ ਸੇਵਨ ਕਰਦੇ, ਉਹ ਹਵਨ ਕਰਦੇ ਨੇ, ਉਹ ਅੰਮ੍ਰਿਤ ਤਿਆਰ ਕਰਦੇ ਨੇ ਔਰ ਉਹਨਾਂ ਜੋੜਿਆਂ ਨੂੰ, ਛੀਆਂ ਜੋੜਿਆਂ ਨੂੰ, ਜਿਹੜੇ ਉਹ ਛੇ ਜੋੜੇ ਉਸ ਵੇਲੇ ਵਿਆਹ ਲਈ ਤਿਆਰ ਹੁੰਦੇ ਨੇ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਵੇਦੀ ਤੋਂ ਬਾਹਰ ਸੋਹਣਾ ਕੱਪੜਾ ਵਿਛਾ ਕੇ ਬਿਠਾਇਆ ਜਾਂਦਾ ਹੈ। ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਔਰ ਜਿਹੜਾ ਸੰਪਾਦਨਾ ਤੋਂ ਬਾਅਦ ਪੰਚਮ ਪਾਤਸ਼ਾਹ ਜਦੋਂ ਸੰਪਾਦਨਾ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਤਾਂ ਸੱਤ ਸੌ ਤਿਹੱਤਰ ਅੰਗ ਤੇ ਲਾਵਾਂ ਅੰਕਿਤ ਕਰਦੇ ਨੇ। ਉਹ ਲਾਵਾਂ ਅੰਕਿਤ ਹੋ ਜਾਂਦੀਆਂ ਜ਼ਰੂਰ, ਪਰ ਉਹਨਾਂ ਨੂੰ ਵਰਤਿਆ ਨਹੀਂ ਜਾਂਦਾ। ਪਹਿਲੇ ਦਿਨ ਉਸ ਦਿਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਚਾਰ ਲਾਵਾਂ ਦਾ ਵਾਰੀ-ਵਾਰੀ ਪਾਠ ਹੁੰਦਾ ਹੈ। ਉਹ ਵਿਆਹ ਵਾਲੇ ਜੋੜੇ ਸਾਰੇ ਸੱਜੇ ਤੋਂ ਖੱਬੇ ਵੱਲ ਪਰਕਰਮਾ ਕਰਦੇ ਨੇ ਹਵਨ ਕੁੰਡ ਦੇ ਦੁਆਲੇ ਵੇਦੀ ਦੇ ਵਿੱਚ, ਔਰ ਚਾਰ ਲਾਵਾਂ ਪੜ੍ਹੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਆਨੰਦ ਸਾਹਿਬ ਦਾ ਕੀਰਤਨ ਹੁੰਦਾ ਹੈ, ਉਸ ਤੋਂ ਬਾਅਦ ਅਰਦਾਸਾ ਸੋਧਿਆ ਜਾਂਦਾ ਹੈ ਔਰ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਵਰਤਾਏ ਜਾਂਦੇ ਨੇ। ਫੇਰ ਜਿਹੜਾ ਵਿਆਹ ਸ਼ੁਰੂ ਹੋਣ ਤੋਂ ਪਹਿਲਾਂ ਜਿਹੜਾ ਬੱਚੇ ਦੇ ਲੜਕੇ ਦੇ ਮੋਢੇ ਤੇ ਕੱਪੜਾ ਹੁੰਦਾ ਹੈ, ਸਾਫਾ ਹੁੰਦਾ ਹੈ, ਔਰ ਬੀਬੀ ਦੀ ਚੁੰਨੀ ਨਾਲ ਉਹਦਾ ਗੰਢ ਚਤਰਾਵਾ ਹੋ ਜਾਂਦਾ, ਸਿਰਫ ਇੱਕ ਆਨਾ ਫੀਸ ਰੱਖ ਕੇ ਉਹ ਖੋਲ੍ਹ ਕੇ ਉਹਨਾਂ ਨੂੰ ਅੱਡੋ ਅੱਡ, ਲੜਕੀ ਆਪਣੇ ਮਾਪਿਆਂ ਕੋਲ ਚਲੀ ਜਾਂਦੀ, ਲੜਕਾ ਆਪਣੇ ਪਰਿਵਾਰ ਵਿੱਚ ਚਲਾ ਜਾਂਦਾ ਹੈ, ਲੰਗਰ ਪਾਣੀ ਛਕਿਆ ਜਾਂਦਾ ਹੈ ਉੱਥੋਂ ਇਸੇ ਤਰ੍ਹਾਂ। ਔਰ ਇੱਕ ਮੈਂ ਤੁਹਾਡੀ ਜਾਣਕਾਰੀ ਲਈ ਦੱਸਾਂ, ਕੋਈ ਉੱਥੇ ਲਾਗੀ, ਕੋਈ ਉੱਥੇ ਲਾਗ ਮੰਗਣ ਵਾਲਾ, ਕੋਈ ਢੋਲ ਢਮੱਕੇ ਵਾਲਾ ਨਹੀਂ ਹੁੰਦਾ, ਔਰ ਲੜਕੀਆਂ ਦੇ ਨੰਗੇ ਮੂੰਹ ਆਨੰਦ ਹੁੰਦੇ ਨੇ। ਇਹ ਪਹਿਲੀ ਵਾਰ ਹੈ। ਜਿਹੜਾ ਸਰਦਾਰ ਸਮੁੰਦ ਸਿੰਘ ਜੀ ਦਾ ਜਿਹੜਾ ਉਹਨਾਂ ਦਾ ਪਰਿਵਾਰਕ ਪੁਰੋਹਿਤ ਸੀ, ਉਹ ਪਿੰਡ ਦੇ ਕੁਝ ਹੋਰ ਪਤਵੰਤੇ ਸੱਜਣ ਲੈ ਕੇ, ਨੰਬਰਦਾਰ, ਚੌਕੀਦਾਰ ਜਿਹੜੇ ਵੀ ਸਰਕਾਰ ਵੱਲੋਂ ਨਿਯਤ ਸਨ, ਔਰ ਕੁਝ ਹੋਰ ਪੰਡਤਾਂ ਬ੍ਰਾਹਮਣਾਂ ਨੂੰ ਨਾਲ ਲੈ ਕੇ ਸਮੁੰਦ ਸਿੰਘ ਦੇ ਘਰ ਆਉਂਦਾ ਔਰ ਉਹਨੂੰ ਇਹ ਤਾੜਨਾ ਕਰਦਾ ਕਿ ਜੇ ਤੂੰ ਵੈਦਿਕ ਰੀਤੀ ਤੋਂ ਇਲਾਵਾ ਕਿਸੇ ਤਰ੍ਹਾਂ ਵਿਆਹ ਕਰੇਗਾ, ਅਸੀਂ ਤੇਰੇ ਘਰ ਸਾਰੇ ਲੋਕ ਸੜ ਕੇ ਮਰ ਜਾਵਾਂਗੇ, ਔਰ ਜਿਹੜਾ ਪੰਡਤ ਦੀ ਹੱਤਿਆ ਦਾ ਪਾਪ ਤੈਨੂੰ ਲੱਗੇਗਾ ਔਰ ਤੇਰੇ ਗੁਰੂ ਨੂੰ ਲੱਗੇਗਾ, ਔਰ ਤੇਰੇ ਉੱਤੇ ਇਹ ਮੁਕੱਦਮਾ ਦਰਜ ਹੋਵੇਗਾ। ਉਹ ਇਸ ਗੱਲ ਦੀ ਸਤਿਗੁਰਾਂ ਦੇ ਚਰਨਾਂ ਦਾ ਭੌਰਾ, ਸਤਿਗੁਰਾਂ ਦੇ ਉਹ ਜਿਹੜੇ ਬਚਨ ਸੁਣਦਾ ਰਿਹਾ ਹੈ, ਉਹਦੇ ਅੰਦਰ ਘਰ ਕਰ ਚੁੱਕੇ ਸਨ। ਉਹ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦਾ ਔਰ ਇਸ ਆਨੰਦ ਜਿਹੜਾ ਮੇਲੇ ਨੂੰ ਸਿਰੇ ਚੜਾਉਂਦਾ ਹੈ। ਉਹ ਪੰਡਤਾਂ ਦੀ ਦਾਲ ਨਹੀਂ ਗਲੀ, ਪੰਡਤਾਂ ਦੀ ਗੱਲ ਨਹੀਂ ਮੰਨੀ ਗਈ। ਉਹ ਫਿਰ ਚੌਕੀਦਾਰ ਨੂੰ ਬਾਘੇ ਪੁਰਾਣੇ ਦੇ ਥਾਣੇ ਭੇਜਦੇ ਨੇ, ਅਨਾਪ ਸ਼ਨਾਪ ਝੂਠ ਸੱਚ ਦੀਆਂ ਹੋਰ ਗੱਲਾਂ ਕਰਕੇ ਕਿ ਗੁਰੂ ਰਾਮ ਸਿੰਘ ਇੱਥੇ ਅੱਠ ਸੌ ਹਜ਼ਾਰ ਬੰਦਾ ਲੈ ਕੇ ਕਈ ਦਿਨਾਂ ਤੋਂ ਘੁੰਮ ਰਿਹਾ ਹੈ ਔਰ ਸਰਕਾਰ ਦੀਆਂ ਜੜ੍ਹਾਂ ਉਖੇੜਨ ਦੀ ਗੱਲ ਕਰਦਾ ਹੈ, ਸਰਕਾਰ ਦੇ ਖਿਲਾਫ ਪ੍ਰਚਾਰ ਕਰਦਾ ਹੈ, ਲੋਕਾਂ ਨੂੰ ਉਕਸਾਉਂਦਾ ਹੈ, ਔਰ ਜਿਹੜਾ ਕੋਈ ਇਹ ਸਰਕਾਰ ਪ੍ਰਸਤ ਬੰਦਾ ਹੈ ਉਹਦੀ ਮਾਰ ਕੁਟਾਈ ਕਰਦਾ ਹੈ। ਝੂਠ ਸੱਚ ਬੋਲ ਕੇ ਉੱਥੇ ਪਰਚਾ ਦਰਜ ਕਰਵਾਇਆ ਜਾਂਦਾ ਹੈ। ਉੱਥੇ ਸਮੇਂ-ਸਮੇਂ ਮੁਤਾਬਕ ਐਸ ਪੀ ਸਾਹਿਬ ਤੱਕ ਇਤਿਹਾਸ ਵਿੱਚ ਆਨੰਦ ਜਿਹੜਾ ਮੇਲੇ ਨੂੰ ਸਿਰੇ ਚੜਾਉਂਦਾ ਹੈ। ਉਹ ਪੰਡਤਾਂ ਦੀ ਦਾਲ ਨਹੀਂ ਗਲੀ, ਪੰਡਤਾਂ ਦੀ ਗੱਲ ਨਹੀਂ ਮੰਨੀ ਗਈ। ਉਹ ਫਿਰ ਚੌਕੀਦਾਰ ਨੂੰ ਬਾਘੇ ਪੁਰਾਣੇ ਦੇ ਥਾਣੇ ਭੇਜਦੇ ਨੇ, ਅਨਾਪ ਸ਼ਨਾਪ ਝੂਠ ਸੱਚ ਦੀਆਂ ਹੋਰ ਗੱਲਾਂ ਕਰਕੇ ਕਿ ਗੁਰੂ ਰਾਮ ਸਿੰਘ ਇੱਥੇ ਅੱਠ ਸੌ ਹਜ਼ਾਰ ਬੰਦਾ ਲੈ ਕੇ ਕਈ ਦਿਨਾਂ ਤੋਂ ਘੁੰਮ ਰਿਹਾ ਹੈ ਔਰ ਸਰਕਾਰ ਦੀਆਂ ਜੜ੍ਹਾਂ ਉਖੇੜਨ ਦੀ ਗੱਲ ਕਰਦਾ ਹੈ, ਸਰਕਾਰ ਦੇ ਖਿਲਾਫ ਪ੍ਰਚਾਰ ਕਰਦਾ ਹੈ, ਲੋਕਾਂ ਨੂੰ ਉਕਸਾਉਂਦਾ ਹੈ, ਔਰ ਜਿਹੜਾ ਕੋਈ ਇਹ ਸਰਕਾਰ ਪ੍ਰਸਤ ਬੰਦਾ ਹੈ ਉਹਦੀ ਮਾਰ ਕੁਟਾਈ ਕਰਦਾ ਹੈ। ਝੂਠ ਸੱਚ ਬੋਲ ਕੇ ਉੱਥੇ ਪਰਚਾ ਦਰਜ ਕਰਵਾਇਆ ਜਾਂਦਾ ਹੈ। ਉੱਥੇ ਸਮੇਂ-ਸਮੇਂ ਮੁਤਾਬਕ ਐਸਪੀ ਸਾਹਿਬ ਤੱਕ ਇਤਿਹਾਸ ਵਿੱਚ ਦਰਜ ਹੈ, ਉੱਥੇ ਜਾਂਦੇ ਨੇ, ਇਨਕੁਆਇਰੀ ਕਰਦੇ ਨੇ। ਅੱਛੇ ਲੋਕ ਤਾਂ ਇਸ ਗੱਲ ਨੂੰ ਝੁਠਲਾਉਂਦੇ ਨੇ ਜੋ ਚੌਂਕੀਦਾਰ ਲਿਖਾਉਂਦਾ ਹੈ, ਔਰ ਜਿਹੜੇ ਸਰਕਾਰ ਪ੍ਰਸਤ ਨੇ ਉਹ ਇਸ ਗੱਲ ਦੀ ਪ੍ਰੋੜਤਾ ਕਰਦੇ ਨੇ। ਸੋ ਇਸ ਕਰਕੇ ਗੁਰੂ ਰਾਮ ਸਿੰਘ ਜੀ ਸੱਚੇ ਪਾਤਸ਼ਾਹ ਨੂੰ ਬਾਘੇ ਪੁਰਾਣੇ ਥਾਣੇ ਬੁਲਾਇਆ ਜਾਂਦਾ ਛੇ ਜੂਨ ਨੂੰ। ਉੱਥੋਂ ਥਾਣਿਓਂ ਥਾਣੀ ਜਿਹੜੇ ਜ਼ਿਲ੍ਹੇ ਦਾ ਪਹਿਲਾ ਥਾਣਾ ਲੱਗੇਗਾ ਉੱਥੋਂ ਦੀ ਪੁਲਿਸ ਆ ਕੇ ਉੱਥੇ ਲੈ ਜਾਂਦੀ ਹੈ। ਉੱਥੋਂ ਕਰਦਿਆਂ ਕਰਦਿਆਂ ਚੌਦਾਂ ਤਾਰੀਖ ਚੌਦਾਂ ਜੂਨ ਨੂੰ ਸ੍ਰੀ ਭੈਣੀ ਸਾਹਿਬ ਲਿਜਾਇਆ ਜਾਂਦਾ ਸਤਿਗੁਰੂ ਰਾਮ ਸਿੰਘ ਜੀ ਨੂੰ, ਔਰ ਉੱਥੇ ਉਹਨਾਂ ਨੂੰ ਜਿਹੜਾ ਇਹ ਪਾਬੰਦ ਕਰ ਦਿੱਤਾ ਜਾਂਦਾ ਕਿ ਸਰਕਾਰ ਦੀ ਆਗਿਆ ਬਿਨਾਂ ਤੁਸੀਂ ਆਪਣਾ ਪਿੰਡ ਨਹੀਂ ਛੱਡੋਗੇ। ਔਰ ਉਹ ਪਹਿਲੀ ਉਹਨਾਂ ਦੀ ਬੰਦੀ ਹੁੰਦੀ ਹੈ ਜ਼ਿੰਦਗੀ ਦੀ, ਔਰ ਚਾਰ ਸਾਲ ਇਹ ਲਗਾਤਾਰ ਇਹ ਵਰਤਾਰਾ ਚੱਲਦਾ ਹੈ। ਉਹਨਾਂ ਨੇ ਫਿਰ ਇਹ ਕਿਰਪਾ ਕੀਤੀ ਕਿ ਸਮਾਜ ਨੂੰ ਪ੍ਰਚਾਰ ਦੀ ਲੋੜ ਹੈ, ਅਧਵਾਟੇ ਨਹੀਂ ਛੱਡਿਆ ਜਾਏਗਾ। ਜਿਹੜੇ ਲੋਕ ਅਜੇ ਜੁੜਦੇ ਨੇ, ਕੱਚੇ ਪਿੱਲੇ ਲੋਕ ਨੇ, ਉਹ ਛੱਡ ਕੇ ਤੁਰ ਜਾਣਗੇ। ਉਹਨਾਂ ਫਿਰ ਪੰਜ ਸੂਬੇ ਥਾਪੇ, ਪਹਿਲੇ ਪੰਜ ਸੂਬੇ ਉਹਨਾਂ ਨੂੰ ਪ੍ਰਚਾਰ ਤੇ ਭੇਜਿਆ। ਜਦੋਂ ਉਹਨਾਂ ਦੀ ਤਾਸੀਰ, ਉਹਨਾਂ ਦੀ ਗੱਲਬਾਤ ਦਾ ਤਰੀਕਾ, ਉਹਨਾਂ ਦਾ ਜਿਹੜਾ ਸਮਝਾਉਣ ਦਾ ਢੰਗ ਗੁਰਬਾਣੀ ਦੇ ਅਨੁਸਾਰ ਕਥਾ ਕੀਰਤਨ ਦੇ ਮੁਤਾਬਕ ਲੋਕਾਂ ਨੂੰ ਸਮਝਾਉਣਾ ਹੈ, ਇੱਥੋਂ ਤੱਕ ਕਿ ਰਾਜਿਆਂ ਦੇ ਵਜ਼ੀਰ ਵੀ ਛੱਡ ਕੇ ਰਾਜਸ਼ਾਹੀ ਠਾਠ ਸਰਦਾਰ ਹੀਰਾ ਸਿੰਘ ਪਟਿਆਲੇ ਵਾਲਾ ਰਾਜਾ ਭੇਜਦਾ। ਜਦੋਂ ਸੂਬਾ ਕਾਹਨ ਸਿੰਘ ਜੀ ਸਿਕਲੀਗਰਾਂ ਦੇ ਮਹੱਲੇ ਪਟਿਆਲੇ ਜਾ ਕੇ ਦੋ ਦਿਨ ਤਿੰਨ ਦਿਨ ਉੱਥੇ ਪ੍ਰਚਾਰ ਕਰਦੇ ਨੇ, ਉਹ ਸ਼ਰਾਬੀ ਮਾਸੀ ਲੋਕ ਸਭ ਨਾਮਧਾਰੀ ਬਣ ਜਾਂਦੇ ਨੇ ਔਰ ਇਹਨਾਂ ਚੀਜ਼ਾਂ ਨੂੰ ਤਿਆਗ ਦਿੰਦੇ ਨੇ। ਤੇ ਮਹਾਰਾਜਾ ਪਟਿਆਲਾ ਹੀਰਾ ਸਿੰਘ ਸਰਦਾਰ ਹੀਰਾ ਸਿੰਘ ਗਰੇਵਾਲ ਨੂੰ ਭੇਜਦਾ ਕਿ ਇਹ ਕੂਕੇ ਕਿਹੜੀ ਕਲਾਮ ਦਿੰਦੇ ਨੇ, ਮੁਸਲਮਾਨੀ ਕਲਾਮ ਦਿੰਦੇ ਨੇ ਜਿਹਦੇ ਪਿੱਛੇ ਲੋਕ ਲਟਬੌਰੇ ਹੋ ਜਾਂਦੇ ਨੇ, ਤੇ ਤੂੰ ਪਤਾ ਕਰਕੇ ਆ। ਉਹ ਜਾਂਦਾ ਹੈ, ਕਥਾ ਕੀਰਤਨ ਸੁਣਦਾ, ਇਤਿਹਾਸ ਸੁਣਦਾ, ਅੰਗਰੇਜ਼ਾਂ ਦੀ ਕੁਟਲ ਨੀਤੀ ਬਾਰੇ ਸੁਣਦਾ ਕਿ ਇਹਨਾਂ ਨੇ ਕਿਸ ਤਰ੍ਹਾਂ ਯਾਰ ਮਾਰ ਕੀਤੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਇਹਨਾਂ ਨੇ ਮਰਵਾਇਆ। ਉਹ ਉੱਥੇ ਉਹ ਵੀ ਭਜਨ ਲੈ ਲੈਂਦਾ ਔਰ ਕਾਫੀ ਦਿਨ ਉਹ ਜਾਂਦਾ ਨਹੀਂ। ਜਦੋਂ ਉਹ ਜਾਂਦਾ ਹੈ ਤੇ ਰਾਜਾ ਸਾਹਿਬ ਪੁੱਛਦੇ ਨੇ, ਉਹ ਕਹਿੰਦੇ ਵੀ ਇਹ ਕਲਾਮ ਨਹੀਂ ਦਿੰਦੇ, ਇਹ ਤੇ ਗੁਰਮੰਤਰ ਦਿੰਦੇ ਨੇ ਜੋ ਗੁਰਬਾਣੀ ਵਿੱਚ ਲਿਖਿਆ। ਤੇ ਉਹ ਰਾਜਾ ਜਿਹੜਾ ਫਿਰ ਉੱਥੋਂ ਸੂਬਾ ਕਾਹਨ ਸਿੰਘ ਜੀ ਨੂੰ ਕਹਿੰਦਾ ਕਿ ਤੁਸੀਂ ਹੁਣ ਇਹ ਪਿੰਡ ਛੱਡ ਕੇ, ਮੇਰਾ ਸ਼ਹਿਰ ਛੱਡ ਕੇ ਚਲੇ ਜਾਓ, ਮੇਰੇ ਤੇ ਜਿਹੜੇ ਅਹਿਲਕਾਰ ਨੇ ਉਹੀ ਤੁਹਾਡੇ ਚੇਲੇ ਬਣਦੇ ਜਾ ਰਹੇ ਨੇ। ਇਹ ਇਸ ਤਰ੍ਹਾਂ ਇਹ ਉਦੋਂ ਇਹ ਜਿਹੜਾ ਰਸਮ ਜਿਹੜੀ ਗੁਰੂ ਜੀ ਨੇ ਆਗਾਜ਼ ਕੀਤਾ, ਅੱਜ ਤੱਕ ਚੱਲਦੀ ਏ। ਉਸ ਤੋਂ ਬਾਅਦ ਮੈਂ ਅਰਜ਼ ਕਰਾਂ,
ਗਿੱਲ ਸਾਹਿਬ, ਇੱਕ ਛੋਟਾ ਜਿਹਾ ਸਵਾਲ ਤੁਹਾਨੂੰ ਵਿੱਚ ਰੋਕਿਆ।
ਸਤਿਗੁਰੂ ਰਾਮ ਸਿੰਘ ਜੀ ਨੇ ਪੰਡਤਾਂ ਬ੍ਰਾਹਮਣਾਂ ਦੇ ਚੁਗਲ ਤੋਂ ਛੁਡਾ ਕੇ ਸਾਨੂੰ ਸਸਤੇ ਵਿਆਹ ਦਿੱਤੇ। ਅੱਜ ਦੇ ਤੇ ਉਸ ਟਾਈਮ ਤੇ, ਸਤਿਗੁਰੂ ਰਾਮ ਸਿੰਘ ਦੇ ਟਾਈਮ ਤੇ ਅੱਜ ਦੇ ਨਾਮਧਾਰੀਆਂ ਦੇ ਜਾਂ ਹੋਰ ਸਿੱਖ ਸਮਾਜ ਦੇ ਵਿਆਹਾਂ 'ਚ ਅੱਜ ਦਾ ਕਿੰਨਾ ਕੁ ਡਿਫਰੈਂਸ ਹੈ, ਕਿੰਨਾ ਕੁ ਅੰਤਰ ਹੈ, ਜਾਂ ਅਸੀਂ ਉਸੇ ਤਰ੍ਹਾਂ ਹੀ ਵਿਆਹ ਕਰ ਰਹੇ ਹਾਂ ਤੇ ਕੋਈ ਫਰਕ ਪੈ ਗਿਆ ਜੀ?
ਵੱਡੇ ਵੀਰ ਜੀ, ਕੋਈ ਸਮਾਂ ਪਾ ਕੇ ਜਿਵੇਂ ਸਨਾਤਨ ਧਰਮ ਵਿੱਚ ਕੁਰੀਤੀਆਂ ਆਈਆਂ, ਸਾਡੇ ਸਿੱਖ ਧਰਮ ਵਿੱਚ ਆਈਆਂ। ਗ੍ਰੰਥ ਪੜ੍ਹੋ, ਸਾਹਿਬ ਕਲਗੀਧਰ ਪਾਤਸ਼ਾਹ ਤੋਂ ਬਾਅਦ ਕੀ ਹਾਲ ਹੋਇਆ। ਥੋੜ੍ਹੀ ਬਹੁਤੀ ਢਿੱਲ ਮੱਠ ਤੇ ਜ਼ਰੂਰ ਹੋ ਜਾਵੇਗੀ, ਪਰ ਬਿਲਕੁਲ ਅਸੀਂ ਅੱਜ ਵੀ ਸਾਨੂੰ ਇਹ ਮਾਣ ਹੈ ਕਿ ਜਿਹੜੀ ਉਹਨਾਂ ਦੀ ਚਲਾਈ ਹੋਈ ਪਰੰਪਰਾ ਸਤਿਗੁਰੂ ਉਦੇ ਸਿੰਘ ਜੀ ਦੀ ਹਜ਼ੂਰੀ ਵਿੱਚ ਉਸੇ ਤਰ੍ਹਾਂ ਚੱਲ ਰਹੀ ਆ। ਇਸ ਤੋਂ ਪਹਿਲਾਂ ਵੀਰ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਅਰਜ਼ ਹੋਰ ਕਰਨਾ ਚਾਹੁੰਦਾ, ਸਮਾਂ ਕਾਫੀ ਹੋ ਗਿਆ, ਕਿ ਸਾਨੂੰ ਸਿੱਖ ਔਰ ਹੋਰ ਸਮਾਜ ਇਸ ਵਿਆਹ ਨੂੰ ਪ੍ਰਵਾਨਗੀ ਨਹੀਂ ਸਨ ਦਿੰਦੇ। ਫਿਰ ਰਾਜਾ ਪਟਿਆਲਾ ਔਰ ਮਹਾਰਾਜਾ ਨਾਭਾ ਨੇ ਇਹ ਕੇਸ ਕੀਤਾ, ਜਿਹੜੀ ਅਸੈਂਬਲੀ ਦਿੱਲੀ ਸੀ ਸਾਡੀ, ਉਹ ਫਿਰ ਕਹਿੰਦੇ ਸੀ ਪ੍ਰੂਫ ਲਿਆਓ। ਸਾਡੇ ਸਿੱਖ ਸਮਾਜ ਕੋਲ ਕੋਈ ਪ੍ਰੂਫ ਨਹੀਂ ਸੀ। ਉਹ ਸਤਿਗੁਰੂ ਪ੍ਰਤਾਪ ਸਿੰਘ ਜੀ ਕੋਲੋਂ ਲਿਖਵਾ ਕੇ ਉਹਨਾਂ ਦੀ ਗਵਾਹੀ ਦੇ ਵਿੱਚ ਬਾਈ ਅਕਤੂਬਰ ਉੱਨੀ ਸੌ ਨੌ ਨੂੰ ਫਿਰ ਇਹ ਸਰਕਾਰ ਅੰਗਰੇਜ਼ ਨੇ ਇਹਨੂੰ ਪ੍ਰਵਾਨਗੀ ਦਿੱਤੀ ਔਰ ਸਿੱਖ ਮੈਰਿਜ ਐਕਟ ਬਣਿਆ। ਇਹਦੇ ਵਿੱਚ ਸੁਧਾਈ ਹੁੰਦੀ ਰਹੀ, ਸਰਦਾਰ ਮਨਮੋਹਨ ਸਿੰਘ ਨੇ ਵੀਹ ਸੌ ਬਾਰਾਂ ਚ ਵੀ ਕੀਤੀ, ਉਸ ਤੋਂ ਬਾਅਦ ਵੀ ਥੋੜ੍ਹੀ ਬਹੁਤੀ ਹੋਈ, ਉਹ ਗੱਲ ਇੱਕ ਵੱਖਰੀ ਹੈ। ਲੋੜ ਮੁਤਾਬਕ ਫਿਰ ਕਾਨੂੰਨ ਬਣਨ ਤੋਂ ਬਾਅਦ ਉਹਦੇ ਚ ਸੁਧਾਈ ਹੁੰਦੀ ਰਹਿੰਦੀ ਹੈ। ਤੇ ਇਹ ਇਹ ਨਹੀਂ ਕਿ ਸਾਡੇ ਗਰੀਬ ਤਬਕਾ, ਲੋੜਵੰਦ ਲੋਕ ਬੜੇ ਸਨ ਅਨੁਯਾਈ। ਮਹਾਰਾਜਾ ਨਾਭਾ, ਨਾਭਾਪਤੀ ਰਾਜਾ ਰਿਪੁਦੁਮਨ ਸਿੰਘ ਆਪ ਲਿਖਦਾ, ਆਪਣੀ ਫੋਟੋ ਲਾ ਕੇ ਵੱਡੇ ਇੱਕ ਆਪਣਾ ਚੌਂਕ ਚੁਰਾਹਿਆਂ ਰਸਤਿਆਂ ਤੇ ਕੱਟ ਆਊਟ ਲਾ ਕੇ ਨਾਲ ਇੱਕ ਸਵਈਆ ਉਹ ਲਿਖ ਕੇ ਲਾਉਂਦਾ ਔਰ ਇਸ਼ਤਿਹਾਰ ਛਪਾ ਕੇ ਕਹਿੰਦਾ, ਮਹਾਰਾਜਾ ਨਾਭਾ ਦੀ ਫੋਟੋ ਕੂਕ ਰਹੀ ਡੰਕੇ ਦੀ ਚੋਟ ਨਾਲ, ਮੈਂ ਪੱਕਾ ਨਾਮਧਾਰੀ ਹਾਂ, ਤਨੋ ਮਨੋ ਦਾਸ ਹਾਂ ਮੈਂ ਖਾਸ ਗੁਰੂ ਬਾਰ੍ਹਵੇਂ ਦਾ, ਨਾਮਧਾਰੀਆਂ ਦੀ ਮੈਂ ਲੋਹ ਦਾ ਪੁਜਾਰੀ ਹਾਂ, ਰਾਜ ਭਾਗ ਧਨ ਦੌਲਤ ਕੁਛ ਮੇਰੇ ਵਾਸਤੇ ਨਹੀਂ, ਗੁਰੂ ਰਾਮ ਸਿੰਘ ਦੀ ਮੈਂ ਮੈਨੂੰ ਸਿੱਖੀ ਮੈਂ ਪਿਆਰੀ ਹੈ, ਇੱਕ ਵਾਰ ਨਹੀਂ ਮੈਂ ਹਜ਼ਾਰ ਵਾਰ ਆਖਦਾ ਮੈਂ ਪੱਕਾ ਨਾਮਧਾਰੀ ਹਾਂ, ਮੈਂ ਪੱਕਾ ਨਾਮਧਾਰੀ ਹਾਂ। ਮਹਾਰਾਜਾ ਨਾਭਾ, ਮਹਾਰਾਜਾ ਜੀਂਦ, ਕਈ ਲੋਕ ਵੱਡੇ ਲੋਕ ਵੀ ਜਿਹੜੇ ਨੇ, ਸਰਦਾਰ ਸਰਦਾਰ ਬਿਸ਼ਨ ਸਿੰਘ, ਆਪਣਾ ਕਿਸ਼ਨ ਸਿੰਘ ਬਿਸ਼ਨਪੁਰੀਆ, ਕਿੰਨਾ ਵੱਡਾ ਅਹਿਲਕਾਰ, ਬੜੇ ਬੜੇ ਲੋਕ ਇਸ ਇੱਥੇ ਆਏ, ਇਹਨਾਂ ਨਾਲ ਜੁੜੇ ਔਰ ਅੱਜ ਤਾਈਂ ਉਹ ਲਗਾਤਾਰ। ਫੇਰ ਅਠਾਰਾਂ ਉੱਨੀ ਸੌ ਤਰੇਹਠ ਵਿੱਚ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਇਹ ਸ਼ਤਾਬਦੀ ਜਿਹੜਾ ਸੌ ਸਾਲ ਬਾਅਦ ਸ਼ਤਾਬਦੀ ਮਨਾਉਂਦਿਆਂ ਹੋਇਆ ਅਠਾਰਾਂ ਸੌ ਉੱਨੀ ਸੌ ਤਰੇਹਠ ਨੂੰ ਖੋਟੇ ਪਿੰਡ ਡੇਢ ਸੌ ਲੜਕੀ ਲੜਕੇ ਦਾ ਉਸੇ ਹੀ ਮਰਿਆਦਾ ਨਾਲ ਨੰਗੇ ਮੂੰਹ ਬਿਨਾਂ ਦਾਜ ਦਹੇਜ ਤੋਂ ਉਹਨਾਂ ਤੋਂ ਲਿਖਵਾ ਕੇ ਅੰਤਰਜਾਤੀ ਵਿਆਹ।
ਇਹ ਅੰਤਰਜਾਤੀ ਅੰਤਰਜਾਤੀ ਵਿਆਹ ਸੀ।
ਮੈਂ ਤੁਹਾਨੂੰ ਪਹਿਲੋਂ ਦੱਸ ਚੁੱਕਿਆ, ਪਹਿਲੇ ਦਿਨ ਹੀ ਰਾਮਗੜ੍ਹੀਆਂ ਸਿੰਘਾਂ ਦੀ ਬੀਬੀ ਔਰ ਰੋੜਿਆ ਸਿੰਘਾਂ ਦਾ ਲੜਕਾ, ਉਹਨਾਂ ਦਾ ਪਹਿਲੇ ਦਿਨ ਤੋਂ ਇਹ ਇਹ ਜਿਹੜਾ ਸ਼ੁਰੂਆਤ ਹੋਈ ਹੈ, ਬੀਜ ਬੀਜਿਆ ਗਿਆ। ਇਸ ਕਰਕੇ ਇਹ ਜਿਹੜੀ ਸਸਤੇ ਵਿਆਹਾਂ ਦੀ ਔਰ ਲੜਕੀਆਂ ਦੇ ਵਿਆਹਾਂ ਦੀ ਔਰ ਲੜਕੀਆਂ ਮਰਨ ਤੋਂ ਬਚਾਈਆਂ, ਲੜਕੀਆਂ ਵੱਟਾ ਕਰਨ ਤੋਂ, ਔਰ ਉਹਨਾਂ ਨੇ ਹੁਕਮਨਾਮਾ ਦਿੱਤਾ ਹੈ, ਬਕਾਇਦਾ ਲਿਖਤ ਹੈ ਕਿ ਦੁਨੀਆ ਦੇ ਚੰਗੇ ਚੰਗੇ ਕੰਮ ਆਪਣੇ ਸਿੱਖਾਂ ਨੂੰ ਉਹਨਾਂ ਲਿਖ ਕੇ ਭੇਜੇ ਨੇ, ਕਰੋ ਤੇ ਮਾੜੇ ਕੰਮ ਤੋਂ ਬਚੋ। ਇਹ ਉਹਨਾਂ ਦਾ ਉਪਦੇਸ਼ ਅਜੇ ਉਸ ਤਰ੍ਹਾਂ ਨਿਰੰਤਰ ਚੱਲ ਰਿਹਾ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਫੇਰ ਅੱਜ ਇਸ ਪਵਿੱਤਰ ਦਿਹਾੜੇ ਤੇ, ਜਿਹੜਾ ਜੇਠ ਸੁਦੀ ਦਸ, ਤਿੰਨ ਜੂਨ ਅਠਾਰਾਂ ਸੌ ਤਰੇਹਠ ਵੀਰਵਾਰ ਦੇ ਵਾਰ ਵੀਰਵਾਰ ਵਾਲੇ ਦਿਨ ਤੋਂ ਸ਼ੁਰੂ ਹੋਇਆ, ਇਸ ਦਿਨ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ। ਸਤਿ ਸ੍ਰੀ ਅਕਾਲ।
ਇਹ ਸਨ ਸਾਡੇ ਨਾਲ ਸੁਖਚੈਨ ਸਿੰਘ ਜੀ ਗਿੱਲ, ਜਿਹੜੇ ਇੱਕ ਇਤਿਹਾਸ ਦੇ ਵਿੱਚ ਪੂਰੇ ਪਾਰਖੂ ਨੇ, ਪੂਰਾ ਇੱਕ ਇਤਿਹਾਸ ਨੂੰ ਪੂਰੀ ਤਰ੍ਹਾਂ ਜਾਣਦੇ ਨੇ। ਅੱਜ ਇਹਨਾਂ ਨਾਲ ਸ੍ਰੀ ਗੁਰੂ ਰਾਮ ਸਿੰਘ ਜੀ ਦੇ ਆਨੰਦ ਮੈਰਿਜ ਐਕਟ ਤੇ ਗੱਲ ਕੀਤੀ ਜਾਂ ਉਹਨਾਂ ਦੇ ਵਿਆਹ ਤੇ ਗੱਲ ਕੀਤੀ। ਫਿਰ ਕਿਸੇ ਦਿਨ ਨਵਾਂ ਵਿਸ਼ਾ ਲੈ ਕੇ ਸੁਖਚੈਨ ਸਿੰਘ ਗਿੱਲ ਨਾਲ ਫਿਰ ਹਾਜ਼ਰ ਹੋਵਾਂਗੇ ਅਸੀਂ।
ਧੰਨਵਾਦ, ਸਤਿ ਸ੍ਰੀ
ਸਾਥੀਓ, ਅਸੀਂ ਗੱਲ ਕੀਤੀ ਸੰਤ ਸੁਖਚੈਨ ਸਿੰਘ ਜੀ ਦੇ ਨਾਲ। ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਕਿਹਾ ਸੀ ਕਿ ਨਾਮਧਾਰੀ ਇਤਿਹਾਸ ਬਹੁਤ ਲੰਮਾ ਇਤਿਹਾਸ ਹੈ, ਲੇਕਿਨ ਅੱਜ ਦਾ ਜਿਹੜਾ ਸਾਡਾ ਵਿਸ਼ਾ ਸੀਗਾ ਆਨੰਦ ਕਾਰਜ ਨੂੰ ਲੈ ਕੇ, ਉਸ ਵਿਸ਼ੇ ਦੇ ਉੱਤੇ ਅਸੀਂ ਰੂਬਰੂ ਹੋਏ। ਤੇ ਸਾਥੀਓ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ। ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਧਾਰਮਿਕ ਕੰਟੈਂਟ ਦੇ ਨਾਲ ਤੁਹਾਨੂੰ ਫਿਰ ਮਿਲਾਂਗੇ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਲ ਸਿੰਘ, ਡੋਲ ਮੀਡੀਆ ਹਰਿਆਣਾ। ਧੰਨਵਾਦ, ਮਿਹਰਬਾਨੀ।
ਭਲਾ।